ਭਗਵੰਤ ਮਾਨ ਦੀ ਸਰਕਾਰ ਕਾਨੂੰਨ ਦੀ ਕੇਸ ਤਰੀਕੇ ਨਾਲ ਧੱਜੀਆਂ ਉਡਾਉਂਦੀਆਂ ਨੇ ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਸ਼ਨੋਈ ਦੀ ਜੀ ਨੂੰ ਸੱਦ ਕੇ ਉਹਦੀ ਇੰਟਰੋਗੇਸ਼ਨ ਸੀਆਈਏ ਸਟਾਫ ਖਰੜ ਚ ਕਰਨੀ ਸੀ ਉੱਥੇ ਤਾਂ ਉਹਦੀ ਇੰਟਰਵਿਊ ਕਰਾਉਣ ਲੱਗ ਗਏ ਜੀਦੀ ਇੰਟਰੋਗੇਸ਼ਨ ਕਰਨੀ ਚਾਹੀਦੀ ਸੀ ਜਿਹੜਾ ਇੱਕ ਖੁਨਖਾਰ ਅਪਰਾਧੀ ਐ ਜਿਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਜਿਨੇ ਜੀਦੇ ਤੇ 70 ਤੋਂ ਵੱਧ ਕੇਸ ਚੱਲਦੇ ਨੇ ਜਿਨੇ ਸੁਲਮਾਨ ਖਾਨ ਨੂੰ ਮਾਰਨ ਦੀ ਪ੍ਰਣ ਲਿਆ ਹੋਇਆ ਔਰ ਧਮਕੀਆਂ ਦੇ ਰਿਹਾ ਉਹਦੀ ਕਰਨੀ ਸੀ ਇੰਟਰੋਗੇਸ਼ਨ ਉਹਦੀ ਤਾਂ ਕਰ ਲਈ ਇੰਟਰਵਿਊ ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ ਮੋਦੀ ਸਰਕਾਰ ਨੂੰ ਖਾਣੀ ਪਈ ਹੋਵੇ 3 ਸਾਲ ਚ ਚਲਾਨਾ ਪੇਸ਼ ਕਰਦੇ ਹੋਣ ਸੁਪਰੀਮ ਕੋਰਟ ਤੋਂ ਭੱਜ ਕੇ ਆ ਜਾਂਦੇ ਕਿਸੇ ਨਾਂ ਆਨੇ ਬਾਨੇ ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ ਉਹਨੂੰ ਇੰਟਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ ਇਹ ਤਾਂ ਹਜ ਲਾਅ ਬਾਈਡਿੰਗ ਸਿਟੀਜ਼ਨ ਕਿਉਂਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ ਮੈਨੂੰ 11 ਵਾਰੀ ਸੱਦ ਲਿਆ ਤੁਸੀਂ ਇਟਸ ਨਾਟ ਏ ਜੋਕ ਤੁਸੀਂ ਇਹ ਗੱਲ ਸਮਝੋ 11 ਵਾਰੀ 11 ਵਾਰੀ ਚੋ 7 ਵਾਰੀ ਮੈਂ ਪੇਸ਼ ਹੋ ਗਿਆ ਚਾਰ ਪੰਜ ਸਿੱਟਾਂ ਬਦਲ ਗਈਆਂ ਨੇ ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ ਅੱਜ ਡਿੱਗ ਕੇ ਡੀਆਈਜੀ ਲੈਵਲ ਤੇ ਆ ਗਈ ਆ ਮਗਰ ਧੱਜੀਆਂ ਕਿਵੇਂ ਉਡਾਉਂਦੇ ਆ ਮਤਲਬ ਸ਼ਰਾਰਤ ਕਿਵੇਂ ਕਰਦੇ ਆ ਇੱਕ ਵਾਰੀ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਮੁਖਵਿੰਦਰ ਚੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ ਦੋ ਵਾਰੀ ਮੈਂ ਪੇਸ਼ ਹੋਇਆ ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ ਇਹ ਮੈਨੂੰ ਮੇਰੀ ਤੁਸੀਂ ਵੇਖੋ ਕਿੰਨਾ ਮੈਲਾ ਵਾਈਡਿੰਗ ਆ ਇਸ ਕੰਮ 'ਚ ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀਗਾ ਕਿ ਮੈਨੂੰ ਸ਼ਹੀਦੀ ਦਿਹਾੜੇ ਵਾਲੇ ਦਿਨਾਂ ਤੇ ਨਾ ਸੱਦਿਓ ਮੈਨੂੰ ਸੱਦ ਲਿਆ ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨਾਨ ਕੋਆਪਰੇਸ਼ਨ ਹੁਣ ਆ ਐਸਆਈਟੀ ਬਣੀ ਇਹਨਾਂ ਨੇ ਮੈਨੂੰ ਦੋ ਵਾਰੀ ਛੱਡਿਆ ਮੈਂ ਦੋਨੇ ਵਾਰੀ ਆਇਆ ਤੀਜੀ ਵਾਰੀ ਇਹਨਾਂ ਦੀ ਸ਼ਰਾਰਤ ਦੇਖੋ ਕਿ ਹਾਈ ਕੋਰਟ ਮੈਨੂੰ ਆਨਰੇਬਲ ਕੋਰਟ ਨੇ ਲਾਸਟ ਓਪਰਚ्युनिटी ਦਿੱਤੀ ਸੀ ਪੇਸ਼ ਹੋਣ ਦੀ ਹੁਣ ਉਹ ਕੇਸ ਕਿਸ ਦੇ ਖਿਲਾਫ ਸੀ ਭਗਵੰਤ ਮਾਨ ਦੇ ਬੈਸਟ ਫਰੈਂਡ ਨਾਲ ਸੰਜੇ ਸਿੰਘ ਨਾਲ ਹੁਣ ਪਰਪਸਲੀ ਉਸੇ ਦਿਨ ਮੈਨੂੰ ਸਾਧ ਲਿਆ ਕਿ ਉੱਥੇ ਨਾ ਪਹੁੰਚੇ ਉਹਦਾ ਕੇਸ ਚ ਭਲਾ ਹੋ ਜੇ ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ ਐਐਸਆਈਟੀ ਨੂੰ ਭੁੱਲਰ ਸਾਹਿਬ ਨੂੰ ਕਿ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਨੂੰ ਕੇਸ ਮੈਂਸ਼ਨ ਕਰਾਇਆ ਹੋਇਆ 23 ਤਰੀਕ ਨੂੰ ਕੇਸ ਹੈ ਹੁਣ ਮੈਨੂੰ 23 ਤੋਂ ਪਹਿਲਾਂ ਨਾ ਸੱਦਿਓ 18 ਨੂੰ ਸੱਦਣ ਤੋਂ ਬਾਅਦ 20 ਨੂੰ ਫੇਰ ਸੱਦ ਲਿਆ ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਉਂ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆਉ ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾਲ ਲੜਾਂ ਕਿੜਾ ਵੀ ਚੱਜ ਨਾਲ ਫਿਰ ਮੈਨੂੰ ਸੱਦਿਆ 30 ਤਰੀਕ ਨੂੰ ਤੀ ਤਰੀਕ ਨੂੰ ਫੇਰ ਔਨਰੇਬਲ ਕੋਰਟ ਦੇ ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ ਉਹਦੇ 'ਚ ਚਾਰਜ ਫਰੇਮ ਹੋਨੇ ਸੀ ਸੀਐਮ ਨੂੰ ਘੇਰਨ ਦੇ ਤੇ ਮੈਨੂੰ ਇਹ ਗੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਦਿਆ 0 ਵਾਰੀ ਗਏ ਮਜੀਠੀਏ ਨੂੰ ਪੰਜ ਸਿੱਟਾਂ ਬਦਲਤੀਆਂ 11 ਵਾਰੀ ਸੱਧਿਆ ਤੇ 7 ਤਾਰੀ ਮੈਂ ਪੇਸ਼ ਹੋ ਗਿਆ ਜੇ ਮੈਂ 3-4 ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸ਼ਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆਇਆ ਮਗਰ ਅੱਜ ਹਾਲਾਤ ਵੇਖ ਲਓ ਕੀ ਹੈ ਅੱਜ ਅਖਬਾਰ ਤੁਸੀਂ ਵੀ ਪੜ੍ਹੀ ਹੈ ਇੱਕ ਸਿੱਟ ਤਾਂ ਇਹ ਸਿਆਸੀ ਮੈਂ ਤਾਂ ਇਹਨਾਂ ਨੂੰ ਕਹਿੰਦਾ ਇੱਥੇ ਐਵੇਂ ਛੱਦ ਦਿਓ ਸੀਐਮ ਹੌਸੀ ਛੱਤ ਲਿਆ ਕਰੋ ਭਗਵੰਤੀ ਮੇਰੇ ਜਿਹੜੇ 4 ਸਵਾਲ ਕਰਨੇ ਉਹ ਕਰ ਲਵੇ 4 ਮੈਂ ਉਹਨੂੰ ਕਰਨੇ ਮੈਂ ਕਰ ਲੂ ਮਗਰ ਹਾਲਾਤ ਕੀ ਨੇ ਲਾਰੈਂਸ ਬਿਸ਼ਨੋਈ ਨੂੰ ਤਾਂ ਖਵਾਉਂਦੇ ਆ 버ਗਰ ਪੀਜੇ ਲਾਰੈਂਸ ਬਿਸ਼ਨੋਈ ਨੂੰ CIA ਰਿਮਾਂਡ ਤੇ ਲੈ ਕੇ ਗਏ ਸੀ ਥਾਣੇ ਚੋਂ ਆਪਣਾ ਜੇਲ੍ਹ ਚੋਂ ਤੇ ਜੇ ਰਿਮਾਂਡ ਚ ਗਿਆ ਬੰਦਾ ਜਿਹਨੂੰ ਹਰ ਆਲਾ ਅਫਸਰ ਨੇ ਜਿਹਦੀ ਪੁੱਛਗਿੱਛ ਕੀਤੀ ਹਜ਼ਾਰ ਪੁਲਸ ਵਾਲਾ ਉਹਦੀ ਸੁਰੱਖਿਆ ਤੇ ਲਾਇਆ ਤੇ ਉਹ ਇੰਟਰਵਿਊ ਦੇ ਜੇ ਤੇ ਤੁਸੀਂ ਸਮਝਦੇ ਹੋ ਕਿ ਉਹ ਪੰਜਾਬ ਸਰਕਾਰ ਦਾ ਭਗਵੰਤ ਮਾਨ ਦਾ ਸਟੇਟ ਗਏ ਸੀ ਕਿ ਕਿਵੇਂ ਸੀ ਫਿਰ ਤੁਸੀਂ ਦੂਜੀ ਗੱਲ ਵੇਖੋ ਹਾਈ ਕੋਰਟ ਨੂੰ ਮਿਸਲੀਡ ਕੀਤਾ ਪਹਿਲੀ ਜਿਹੜੀ ਸਿੱਟ ਸਰਕਾਰ ਨੇ ਬਣਾਈ ਸੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ ਉਹ ਸਿੱਟ ਨੇ ਉੱਥੇ ਇਹ ਗੱਲ ਕਹੀ ਕਿ ਇਹ ਇੰਟਰਵਿਊ ਇੱਥੇ ਨਹੀਂ ਹੋਈ ਉਹ ਤਾਂ ਫਿਰ ਹਾਈ ਕੋਰਟ ਨੇ ਜਦੋਂ ਡੰਡਾ ਚੜਾਇਆ ਹਾਈ ਕੋਰਟ ਦੀ ਸਿੱਟ ਬਣੀ ਪ੍ਰਬੋਧ ਕੁਮਾਰ ਜੀ ਡੀਜੀਪੀ ਨੇ ਰਿਪੋਰਟ ਦਿੱਤੀ ਕਿ ਇੰਟਰਵਿਊ ਖਰੜ ਸੀਆਈਏ ਚ ਹੋਈ ਹੁਣ ਖਰੜ ਸੀਆਈਏ ਚ ਇੰਟਰਵਿਊ ਹੋਵੇ ਹੋਮ ਮਿਨਿਸਟਰ ਭਗਵੰਤ ਮਾਨ ਹੋਵੇ ਹਜ਼ਾਰ ਪੁਲਿਸ ਵਾਲਾ ਲਾਇਆ ਹੋਵੇ ਤੇ ਫਿਰ ਭਗਵੰਤ ਮਾਨ ਨਹੀਂ ਜ਼ਿੰਮੇਵਾਰ ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਡੀਜੀਪੀ ਨੇ ਵੀ ਕਿਹਾ ਸੀ ਗੌਰਵ ਯਾਦਮ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਨਹੀਂ ਕੱਲਾ ਗੌਰਵ ਯਾਦਮ ਨੇ ਨਹੀਂ ਕਿਹਾ ਗੌਰਵ ਯਾਦਮ ਨੂੰ ਤਾਂ ਜੋ ਭਗਵੰਤ ਨੇ ਕਹਿਤਾ ਉਹਨੇ ਕਹਿਤਾ ਵਿਚਾਰੇ ਨੇ ਭਗਵੰਤ ਮਾਨ ਨੇ ਆਪ ਕਿਹਾ ਤਿੰਨ ਵਜ਼ੀਰ ਖਲੋਤੇ ਉਹਦੇ ਨਾਲ ਔਜਲਾ ਸਾਹਿਬ ਐਮਪੀ ਖਲੋਤੇ ਆ ਆ ਢਾਲੀਵਾਲ ਸਾਹਿਬ ਖਲੋਤੇ ਆ ਨਿੱਜਰ ਸਾਹਿਬ ਖਲੋਤੇ ਆ ਇਹ ਤਿੰਨ ਚਾਰ ਵਜੀਰਾ ਨੇ ਇਕੱਠੇ ਹੋ ਕੇ ਭਗਵੰਤ ਮਾਨ ਬੋਲ ਰਿਹਾ ਕਿ ਡੀਜੀਪੀ ਨੇ ਦਾਸਤਾ ਦਿੱਤਾ ਇੰਟਰਵਿਊ ਨਹੀਂ ਹੋਈ ਪੰਜਾਬ 'ਚ ਤੇ ਹੁਣ ਦੱਸਣ ਕੀ ਚੀਫ ਮਨਿਸਟਰ ਆਪਦੀ ਕੁਰਸੀ 'ਚ ਬਣੇ ਰਹਿ ਸਕਦੇ ਅੱਜ ਤੋਂ ਬਾਅਦ ਜਿਹੜਾ ਭਗਵ ਜਿਹੜਾ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰੋ ਕਰੇ ਉਹਨੂੰ ਮਰਵਾਉਣ ਦੀ ਸਾਜ਼ਿਸ਼ 'ਚ ਸ਼ਾਮਿਲ ਹੋਵੇ ਔਰ ਫਿਰ ਉਹਦੀ ਇੰਟਰਵਿਊ ਕਰਾਵੇ ਉਹਨੂੰ ਚੀਫ ਗੈਸਟ ਬਣਾਵੇ ਸਟੇਟ ਗੈਸਟ ਬਣਾਵੇ ਉਹਨੇ ਲਾਅਨ ਆਰਡਰ ਕੀ ਸਾਹਮਣੇ ਅੱਜ ਐਨਐਚਏਆਈ ਦੇ ਠੇਕੇਦਾਰਾਂ ਨੇ ਗਵਰਨਮੈਂਟ ਆਫ ਇੰਡੀਆ 'ਚ ਲਿਖ ਕੇ ਚਲੇ ਗਿਆ ਗੱਡਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰਹੇ ਆ ਕਿ ਇੱਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ ਐ ਐਜੂਕੇਸ਼ਨ ਦਾ ਆਰਟੀਈ 'ਚ ਰਾਈਟ ਟੂ ਐਜੂਕੇਸ਼ਨ 'ਚ ਇਹ ਤੇ ਵਰਸਟ ਪਰਫਾਰਮਿੰਗ ਸਟੇਟ ਪੰਜਾਬ ਐ ਲਾਅਨ ਆਰਡਰ ਦਾ ਕੋਈ ਹਾਲਾਤ ਨਹੀਂ ਰੋਜ਼ ਚੋਰੀਆਂ ਫਰੋਤੀਆਂ ਡਕੈਤੀਆਂ ਮਤਲਬ ਇਹ ਤਾਂ ਹਾਲਾਤ ਬਣੇ ਆ ਉਹਦੇ ਵੱਲ ਕੋਈ ਧਿਆਨ ਨਹੀਂ ਸਿਆਸੀ ਬਦਲਾਖੋਰੀ ਇਕੱਲਾ ਹੀ ਕਮਿਸ਼ਨ ਰਹਿ ਗਿਆ ਭਗਵੰਤ ਮਾਨ ਲੰਡਾ ਇਹ ਜੇ ਜਿੰਨੇ ਗੈਂਗਸਟਰ ਰਾਜ ਕੇ ਗੋਲੀਆਂ ਮਾਰਨ ਭਰੋਤੀਆਂ ਲੈਣ ਉਹਨਾਂ ਦੇ ਤਾਂ ਭਾਈ ਭਗਵੰਤ ਮਾਨ ਸਾਹਿਬ ਕਰਾਉਣਗੇ ਇੰਟਰਵਿਊ ਉੱਥੇ ਇੰਟਰੋਗੇਸ਼ਨ ਨਹੀਂ ਹੋ ਤੇ ਜਿਨ੍ਹਾਂ ਦੀ ਬਣਦੀ ਨਹੀਂ ਗੈਰਕਾਨੂੰਨੀ ਕੰਮ ਆ ਉਹਨੂੰ ਰੋਜ਼ ਛੱਡ ਲੈਂਦੇ ਜਿਹੜੇ ਮਾੜਾ ਜਿਹਾ ਬੋਲੇ ਪਰ ਮੈਂ ਅੱਜ ਵੀ ਦੱਸ ਕੇ ਚੱਲਿਆ ਕਿ ਭਗਵੰਤ ਮਾਨ ਸਾਹਿਬ ਮੈਂ ਪਹਿਲਾਂ ਵੀ ਤੇਰੇ ਚਿੱਤੜੇ ਫਰੋਲਦਾ ਰਿਆਂ ਤੇਰੇ ਜੋ ਬੇਨਕਾਬ ਚਿਹਰੇ ਕਰਦਾ ਰਿਆਂ ਇਹ ਇੰਟਰਵਿਊ ਦਾ ਮਸਲਾ ਤੁਸੀਂ ਮੇਰੀ ਇੰਟਰਵਿਊ ਪੁਰਾਣੀ ਕੱਢ ਲਿਓ ਮੈਂ ਉਦੋਂ ਹੀ ਕਿਹਾ ਸੀ ਪੰਜਾਬ ਚ ਹੋਈ ਆ ਇੰਟਰਵਿਊ ਔਰ ਅੱਜ ਉਹ ਸਾਬਤ ਹੋ ਗਈ ਆ ਮੈਂ ਇਹ ਜੇ ਕੰਮ ਜੋ ਭਗਵੰਤਮਾਨ ਗੈਰ ਕਾਨੂੰਨੀ ਕਰੂ ਉਹਨੂੰ ਬੇਨਕਾਬ ਕਰਦਾ ਰਾਂ ਹਾਂ ਉਹਦੇ ਪਰਿਵਾਰ ਨਾਲ ਵੀ ਖਲੋਂਦਾ ਰਾਂ ਜੇ ਉਹ ਆਪਦੇ ਬੱਚਿਆਂ ਨਾਲ ਧੱਕਾ ਕਰੂਗਾ ਮਗਰ ਜੇ ਭਗਵੰਤ ਮਾਨ ਨੂੰ ਭੁਲੇਖਾ ਮਜੀਠੀਏ ਨੂੰ ਦੱਬ ਲੂ ਮਜੀਠੀਏ ਇਹ ਜੇ ਚਰਾਬੀ ਕੋਲੋਂ ਤਾਂ ਨਹੀਂ ਦੱਬਿਆ ਜੀ ਪੀਐਸ ਸਬੰਧ ਭੇਜਣ ਤੋਂ ਪਹਿਲਾਂ 18 ਤਰੀਕ ਦੇ ਸਮਨ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਇਹ ਸਮਨ ਵਾਪਸ ਲੈ ਲਿੱਤੇ ਗਏ ਸੀਗੇ ਦੁਬਾਰਾ ਭੇਜੇ ਉਸ ਦੇ ਵਿੱਚ ਉਹ ਵੀ ਦੇਖ ਲਓ ਚਰਾਰਤ ਹਾ ਮੈਨੂੰ ਸਮਨ ਭੇਜਦੇ ਆ ਮੈਂ ਚੈਲੰਜ ਕਰਦਾ ਹਾਈ ਕੋਰਟ ਅਨਰੇਬਲ ਹਾਈ ਕੋਰਟ ਹਾਈ ਕੋਰਟ 'ਚ ਜਾ ਕੇ ਹੱਥ ਜੋੜ ਕੇ ਭਜਦੇ ਆ ਕਿ ਨਹੀਂ ਸਾਨੂੰ ਨਹੀਂ ਇਹਦੀ ਲੋੜ ਅਸੀਂ ਆਪਦੇ ਸਮਨ ਵਾਪਸ ਲੈ ਲੈਂਦੇ ਮਗਰ ਫਿਰ ਜਦ ਮੈਂ ਮਾੜੀ ਜੀ ਚੂੰਡੀ ਫੇਰ ਵੜਦਾ ਮਾੜੀ ਜੀ ਚੂੜੀ ਫੇਰ ਕੱਸਦਾ ਸੀਐਮ ਦੀ ਉਹ ਫੇਰ ਕਹਿ ਦਿੰਦਾ ਇਹਨੂੰ ਸੱਦ ਲੋ ਭਾਈ ਇਸ ਲਈ ਮੇਰਾ ਸੈੱਟ ਦਾ ਇੰਚਾਰਜ ਤਾਂ ਮੁੱਖ ਮੰਤਰੀ ਚਾਹੀਦਾ ਹੈ ਇਹਦਾ ਲੈਵਲ ਵਧਾਓ ਘਟਾਓ ਨਾ ਇਹਦਾ ਤੇ ਫੇਰ ਸਵਾਦ ਆਉ ਦੋ ਦੋ ਹੱਥ ਕੀ ਹੁਣ ਮੈਂ ਜਾਇਆ ਮੈਂ ਜਿਲੇ ਆਇਆ ਜੀ ਕੁਝ ਹੈ ਕੋਈ ਡਾਕੂਮੈਂਟ ਵੀ ਲੈ ਆ ਬੜਾ ਕੁਝ ਲੈ ਆਇਆ ਇਹ ਤਾਂ ਆਪ ਉੱਥੇ ਹਾਈ ਕੋਰਟ 'ਚ ਕਹਿ ਕੇ ਆਏ ਕਿ ਨਹੀਂ ਅਸੀਂ ਤੇ ਗਲਤੀ ਹੋ ਗਈ ਅਸੀਂ ਇਹ ਤੋਂ ਕੁਝ ਨਹੀਂ ਲੈਣਾ ਇਹ ਬੋਲ ਕੇ ਆਏ ਹੁਣ ਤਾਂ ਮੈਂ ਇਹਨਾਂ ਨੂੰ ਇਹ ਸਮਝਾਉਣ ਆਇਆ ਕਿ ਗੈਰ ਕਾਨੂੰਨੀ ਕੰਮ ਨਾ ਕਰੋ ਨਹੀਂ ਤਾਂ ਜਿੰਨੇ ਪ੍ਰਬੋਧ ਕੁਮਾਰ ਅਰਗੇ ਅਫਸਰ ਵੀ ਇੱਥੇ ਨੇ ਜਿਨ੍ਹਾਂ ਨੇ ਜਿਹੜੀ ਪ੍ਰਾਣੀ ਸਿੱਟ ਨੇ ਗਲਤ ਕੰਮ ਕੀਤਾ ਉਹਨਾਂ ਦੇ ਚਿਹਰੇ ਹਾਈ ਕੋਰਟ 'ਚ ਬੇਨਕਾਬ ਕਰਦੇ ਤੇ ਫਿਰ ਮੇਰੀ ਵੀ ਮਜਬੂਰੀ ਹੋ ਜੂ ਕਿ ਤੁਸੀਂ ਕਿਵੇਂ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ 'ਚ ਜਾ ਜਾ ਝੂਠ ਬੋਲ ਰਹੇ ਹੋ ਉਹਨਾਂ ਅਫਸਰਾਂ ਦੇ ਚਿਹਰੇ ਬੇਨਕਾਬ ਕਰਕੇ ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾਰੀਆਂ ਉਹਨਾਂ ਦੇ ਉਨ੍ਹਾਂ ਦੇ ਚਿਹਰੇ ਸਾਹਮਣੇ ਲਿਆਉਣਾ ਵੀ ਫਿਰ ਮੇਰੀ ਜ਼ਿੰਮੇਵਾਰੀ ਬਣ ਜੂ ਫੇਰ ਨੌਕੀ